ਮਾਨ ਕਰਕੇ ਗਏ ਨੇ 500 ਰੁਪਇਆ ਵਿਦੇਸ਼ ਵਿੱਚ ਕਢਦੀ ਕਲਾ ਵਾਸਤੇ ਅਰਦਾਸ ਸੇ ਮਹਾਰਾਜ ਜੀ ਕਿਰਪਾ ਕਰਨ। ਵੀਰ ਸੁਵਜਨ ਸਿੰਘ ਮੈਂਬਰ ਸਹਿਬਾਨ ਘਰ ਦੀ ਕਲੋਸਤੀ ਵਾਸਤੇ ਅਰਦਾਸ ਕਰਉਂਦੇ ਨੇ। ਰਾਜ ਮੈਂ ਇਹ ਤੇ ਰਚ ਕਰ ਨਲਿਆ ਆਲਾ। ਤਲਗੀ ਤਰ ਪ੍ਰੀਤਮ ਜੀ ਮੈਂ ਇਹ ਤੇ ਰਚ ਕਰ ਨਲਿਆ ਆਲਾ। ਸਵਰਗਵਾਸੀ ਗਾਨੀ ਤੇਜ ਸਿੰਘ ਜੀ ਦਸਾੁਰ ਵਾਲਾ ਮਹਾਪੁਰਸ਼ ਸੱਚਖੰਡ ਵਾਰਸੀ ਬਾਬਾ ਗੁਰਕਾਰ ਸਿੰਘ ਜੀ ਜਿਨ੍ਹਾਂ ਦੇ ਸੇਵਾਦਾਰ 500 ਰੁਪਏ ਮਾਨ ਕੀਤਾ ਹੈ ਮਹਾਪੁਰਸ਼ ਬਾਬਾ ਜਗਿੰਦਰ ਸਿੰਘ ਜੀ ਆਪਣੇ ਪਿਆਰੇ ਰੱਬੇ ਨੂੰ 500 ਰੁਪਏ ਮਾਨ ਕਰਦੇ ਹਾਂ ਕਦਰਦਾਨੀ ਦਾ ਧੰਵਾਦ ਹੈ ਚੇਅਰਮੈਨ ਸਾਹਿਬ ਜਿੰਨੀਆਂ ਔਲਖਾਂ ਤੋਂ ਉਹਨਾਂ ਵੱਲੋਂ ਬਹੁਤ ਸਾਰਾ ਮਾਨ ਇੰਨਾ ਦੀ ਚਾਉਂਦੇ ਹੋਏ ਵੀ ਨਹੀਂ ਪਰੇ ਹੋਈ ਵਧੀ ਸਮਝੀ ਮੈਂ ਲੈ ਕੇ ਅੱਜ ਚਿਕਰਣੇ ਵਾਹਿਗੁਰੂ ਜੀ ਕੀ ਫਤਿਹ ਸੂਰਾ 195 ਹੈ ਜੋ ਲਰੇ ਦੀਨ ਕੇ ਹੇਤ ਪ੍ਰਜਾ ਪ੍ਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਤਰਪਤਾ ਜੀਆਂ ਦੇ ਪਰਿਵਾਰ ਦੇ ਔਰ ਜਾਨਾਂ ਤੋਂ ਪਿਆਰੇ ਸਿੰਘਾਂ ਦੇ ਔਰ ਪਿਆਰਿਆਂ ਦੇ ਸ਼ਹੀਦੀ ਦਿਹਾੜੇ ਜੋ ਕਿ 20 21 ਦਸੰਬਰ ਤੋਂ ਅੱਜ 27 ਦਸੰਬਰ ਹੋ ਗਿਆ ਹੈ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਂ ਕਿ ਗਈ ਆ 7 ਦੇ 8 ਪੋ 22 ਦਸੰਬਰ ਨੂੰ 8 ਪੋ ਨੂੰ ਲੰਘ ਕੇ ਗਈ ਚਮਕੌਰ ਸਾਹਿਬ ਦੀ ਧਰਤੀ ਦੇ ਸੰਗਤਾਂ ਬੜੀ ਸ਼ਰਧਾ ਨਾਲ ਮਨਾਏ ਆ ਅੱਜ 27 ਦਸੰਬਰ ਦਿਨ ਸ਼ੁੱਕਰਵਾਰ 13 ਪੋ ਦਾ ਦਿਹਾਰਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਾਂ ਦੇ ਛੋਟੇ ਬਾਬੇ ਛੋਟੀਆਂ ਜਿੰਦਾ ਵੱਡੇ ਸਾਕੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਸਹਿ ਬਾਬਾ ਫਤੇ ਸਿੰਘ ਜੀ ਸਤਿਕਾਰਯੋਗ ਮਾਤਾ ਗੁਜਰਕੌਰ ਜੀ ਸਮੇਂ ਦੀ ਸਰਕਾਰ ਨੇ ਸਮੇਂ ਦੀ ਹਕੂਮਤ ਨੇ ਜਾਲਮਾਂ ਨੇ ਬੱਚਿਆਂ ਨੂੰ ਨਹੀਂ ਅਵਿਚਨ ਕੇ ਸ਼ਹੀਦ ਕਰ ਦਿੱਤਾ ਹੈ ਉਹ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਸ਼ਹੀਦਗੰਢ ਸ਼ਹੀਦ ਬਾਬਾ ਤਾਰਾ ਜੀ ਦੇ ਪਾਵਨ ਪੁੱਤਰ ਸਥਾਨ ਤੇ ਸੰਗਤਾਂ ਬਰੇ ਸ਼ਰਧਾ ਨਾਲ ਕੁਝ ਸਮਾਂ ਪਹਿਲਾਂ ਚੱਲ ਰਹੀਆਂ ਸ੍ਰੀ ਖੰਡ ਪਾਤ ਸਾਹਿਬ ਦੀਆਂ ਲੜੀਆਂ ਦੀ ਅੱਜ ਸਮਾਪਤੀ ਹੋਈ ਆ 13 ਪੋ ਦੇ ਦਿਹਾੜੇ ਦੇ ਪ੍ਰੰਤ ਦੀਵਾਨ ਧਾਰਮਿਕ ਦੀਵਾਨ ਚੱਲ ਰਹੇ ਨੇ ਆਏ ਮਹਾਂਪੁਰਸ਼ਾਂ ਦਾ ਆਈਆਂ ਸੰਗਤਾਂ ਦਾ ਉਹਨਾਂ ਸ਼ਹੀਦਾਂ ਦੇ ਸ਼ਹੀਦੀ ਨੂੰ ਕੋਟਨ ਕੋਟ ਪ੍ਰਣਾਮ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਗੁਰੂ ਵਾਲੇ ਬਣੋ ਉਹਨਾਂ ਮਹਾਂਪੁਰਸ਼ਾਂ ਦੇ ਦੱਸੇ ਹੋ ਮਾਰਗ ਤੇ ਚੱਲਣ ਦੀ ਸਾਨੂੰ ਸਮਰੱਥਾ ਤੇ ਸੂਝਿ ਬਖਸ਼ੇ ਸ਼ਹੀਦੀ ਨੂੰ ਸਾਰੀਆਂ ਸੰਗਤਾਂ ਵੱਲੋਂ ਔਰ ਲੋਪਕੇ ਨਗਰਵਾਲੋਂ ਇਲਾਕੇ ਪਰਚੋਂ ਦੇ ਸਭ ਪ੍ਰਦੇਸ਼ਾਂ ਤੋਂ ਸੰਗਤਾਂ ਨੇ ਬੜੀ ਸ਼ਰਦਾ ਨਾਲ ਮਹਾਪੁਰਸ਼ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਪੁਰਸ਼ ਬਾਬਾ ਬਲਕਾਰ ਸਿੰਘ ਜੀ ਇਹ ਜੋੜ ਮੇਲਾ ਆਰੰਭ ਕਰਾ ਕੇ ਗਏ ਨੇ ਅੱਜ ਸੰਗਤਾਂ ਨੇ ਇਸ ਨਗਰ ਵਿੱਚ ਇਲਾਕੇ ਵਿੱਚ ਸੰਗਤਾਂ ਨੇ ਮਹਾਪੁਰਸ਼ਾਂ ਦੇ ਪਾਵਨ ਪਵਿੱਤਰਾਂ ਤੇ ਇਸ ਜੋੜੇ ਮੇਲੇ ਨੂੰ ਸੰਗਤਾਂ ਨੇ ਚਾਰ ਚੰਨ ਲਾਏ ਨੇ ਬੇਨਤੀ ਕਰਦੇ ਗੁਰੂ ਘਰ ਦਾ ਚੌਂਕੀਦਾਰ ਬਾਬਾ ਜਗਿੰਦਰ ਸਿੰਘ ਜੀ ਆਇਆਂ ਹੋਏ ਮਹਾਪੁਰਸ਼ਾਂ ਦਾ ਆਇਆਂ ਸੰਗਤਾਂ ਦਾ ਧੰਨਵਾਦ ਕੀਤਾ ਤੇ ਤਨਵਾਦ ਕੋਟਨਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬਹਾਰਾ ਜੀ ਦਾ ਤੇ ਤਨ ਬਾਬਾ ਜੋਰਾਵਰ ਸਿੰਘ ਸਾਹ ਬਾਬਾ ਫਤਿਹ ਸਿੰਘ ਦੀ ਸਤਿਕਾਰਯੋਗ ਮਾਤਾ ਗੁਜਰਕੌਰ ਦਾ ਸ਼ਹੀਦੀ ਨੂੰ ਅਰਪਣ ਸਾਰੀ ਸ਼ਹੀਦੀ ਨੂੰ ਉਹਨਾਂ ਦੇ ਨੂੰ ਸਾਡੇ ਵੱਲੋਂ ਪ੍ਰਣਾਮ ਕੋਟਨ ਕੋਟ ਧੰਨਵਾਦ ਮਹਾਰਾਜ ਜੀ ਕਿਰਪਾ ਕਰਨ ਇੰਨੇ ਇੱਕ ਬੇਨਤੀ ਕਰਦਾ ਫਤਿਹ ਲਾਉਣਾ ਹੈ ਵਜਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ 2 ਮਿੰਟ ਮਿੰਟ ਭੇਜ ਸਿੰਘ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਸ਼ਹੀਦ ਗਾਇਸ ਸਾਹਿਬ ਜੀ ਦੀ ਪਵਨ ਪਵਿੱਤਰ ਧਰਤੀ ਉੱਤੇ ਹਰ ਸਾਲ ਦੇ ਵਾਂਗ ਪ੍ਰਾਤਨ ਸਮੇਂ ਤੋਂ ਹੀ ਪਿਆਰੀ ਸਾਧ ਸੰਗਤ ਇਸ ਸਥਾਨ ਦੇ ਉੱਤੇ ਸ਼ਹੀਦੀ ਗੁਰਮਤ ਸਮਾਗਮ ਸਾਬ ਜਦਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਏ ਇਸ ਸਥਾਨ ਦੇ ਉੱਤੇ ਸਭ ਤੋਂ ਪਹਿਲਾਂ ਸਤਕਾਰਯੋਗ ਬਾਬਾ ਕਰਤਾਰ ਸਿੰਘ ਜੀ ਬਾਬਾ ਬਲਕਾਰ ਸਿੰਘ ਜੀ ਸੱਚਖੰਡਵਾਸੀ ਮਹਾਪੁਰਸ਼ ਮੌਜੂਦਾ ਸਤਕਾਰਯੋਗ ਮਹਾਪੁਰਸ਼ ਬਾਬਾ ਜਗਿੰਦਰ ਸਿੰਘ ਜੀ ਲੋਪੋਕ ਵਾਲੇ ਮਹਾਪੁਰਸ਼ਾਂ ਵੱਲੋਂ ਉਸੇ ਹੀ ਪਰੰਪਰਾ ਨੂੰ ਨਿਰੰਤਰ ਚਲਾਉਂਦੇ ਹੋਇਆ ਅੱਜ ਇੱਥੇ ਤੇਰਾ ਪਉ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਦੀਵਾਨ ਸਜੇ ਹੋਏ ਨੇ। ਸਜੇ ਹੋਏ ਦੀਵਾਨ ਵਿੱਚ ਰਾਗੀ ਸਿੰਘਾਂ ਨੇ ਹਾਜ਼ਰੀ ਲਵਾਈ। ਕਵੀਸ਼ਰ ਸਿੰਘਾਂ ਨੇ ਹਾਜ਼ਰੀ ਲਾਈ। ਗਿਆਨੀ ਗੁਰਪ੍ਰੀਤ ਸਿੰਘ ਜੀ ਸੌੜੀਆਂ ਦਾਸ ਗੁਰਪ੍ਰੀਤ ਸਿੰਘ ਚਵੰਡੇ ਦੇ ਢਾੜ ਜਿੱਥੇ ਨੇ ਹਾਜ਼ਰੀ ਭਰੀ। ਗਿਆਨੀ ਗੁਰਪ੍ਰਤਾਸ ਸਿੰਘ ਜੀ ਪਦਮ ਉਹਨਾਂ ਦੇ ਢਾੜ ਜਿੱਥੇ ਨੇ ਹਾਜ਼ਰੀ ਭਰਨੀ ਹੈ। ਸਤਕਾਰਯੋਗ ਬਾਬਾ ਗੁਰਦੀਪ ਸਿੰਘ ਜੀ ਖਜਾਲੇ ਵਾਲੇ ਮਹਾਪੁਰਸ਼। ਉਹਨਾਂ ਨੇ ਵੀ ਇਸ ਸਥਾਨ ਦੇ ਉੱਤੇ ਹਾਜ਼ਰੀ ਭਰਨੀ ਹੈ। ਗੁਰਕਲਗੀ ਤਰਪਾਦਸ਼ਾ ਮਹਾਰਾਜ ਜੀ ਦੇ ਪਰਿਵਾਰ ਨੇ ਸੇ ਕੌਮ ਨੂੰ ਚੜ੍ਹਦੀ ਕਲਾ ਵਿੱਚ ਲਿਆਉਣ ਵਾਸਤੇ ਪਿਆਰੀ ਸਾਧ ਸੰਗਤ ਜੀ ਬਹੁਤ ਵੱਡੀ ਕੁਰਬਾਨੀ ਕੀਤੀ ਏ ਅੱਜ ਹਰ ਇੱਕ ਗੁਰਸਿੱਖ ਨੂੰ ਸਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ ਏ ਗੁਰਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਚਨ ਕਿਹਾ ਸੀ ਪੰਥ ਬਸੇ ਮੇ ਉਜੜਾ ਮਨ ਚਾਉ ਕਨੇਰਾ ਵਾਹੋ ਵਾਹੋ ਗੋਬਿੰਦ ਸਿੰਘ ਧਨ ਤੇਰਾ ਜੇਰਾ ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ ਏ ਕੇ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਨੇ ਪਿਆਰੀ ਸਾਧ ਸੰਗਤ ਨੂੰ ਮਨਾਇਦਾ ਨਾ ਧੰਨਵਾਦ ਦੇ ਸਤਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਲੋਪੋਕ ਵਾਲੇ ਮਹਾਪੁਰਸ਼ਾਂ ਦਾ ਜਿਹੜੇ ਹਰ ਸਾਲ ਗੁਰੂਕੀਆਂ ਸਿੱਖ ਸੰਗਤਾਂ ਨੂੰ ਪ੍ਰੇਰ ਕੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਪਿਆਰੀ ਸਾਧ ਸੰਗਤ ਦੀ ਸ਼ਹੀਦੀ ਦਿਹਾੜਾ ਮਨਾਉਂਦੇ ਨੇ ਕਵੀ ਨੇ ਲਿਖਿਆ ਜਦ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ ਅਰੰਭੀਆਂ ਨਾਲ ਖੋਪਰ ਲੈਂਦੇ ਜਾ ਤਸਵੀਰ ਬਦਲਦੀ ਕੌਮਾਂ ਦੀ ਉਹਨਾਂ ਸ਼ਹੀਦਾਂ ਦੀ ਸੱਚੀ ਅਤੇ ਸੁੱਚੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਹਜ਼ਾਰਾਂ ਦੀ ਤਦਾਰ ਵਿੱਚ ਗੁਰੂ ਕੀਆ ਸਿੱਖ ਸੰਗਤਾਂ ਪਿੰਡ ਲੋਪੋਕੇ ਦੀ ਧਰਤੀ ਉੱਤੇ ਪਹੁੰਚੀਆਂ ਨੇ ਸਾਰੇ ਮਹਾਪੁਰਸ਼ਾਂ ਦਾ ਸਮੁੱਚੀ ਸੰਗਤ ਦਾ ਧੰਨਵਾਦ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵੱਲੋਂ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ